25 ਟੂ 26 ਡਰਮਸ ਨੇ ਤੇ ਇੱਕ ਡਰਮ ਦੇ ਵਿੱਚ 200 ਕਿਲੋ ਤੋਂ ਉੱਤੇ ਘਿਓ ਹੈ ਜੀ। ਤੇ ਕੁਝ ਤੁਸੀਂ ਆਪ ਦੇਖ ਸਕਦੇ ਹੋ ਜੀ, ਬਹੁਤ ਹੀ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨ ਦੇ ਵਿੱਚ ਘਿਓ ਪਿਆ ਜੀ। ਆਹ ਦੇਖੋ, ਇਹਦੇ ਵਿੱਚ ਕੋਈ ਜਾਨਵਰ ਦਾ ਵੀ ਕੋਈ ਫੀਸਿਸ ਵਗੈਰਾ ਪਈਆਂ ਤੇ ਇਹਦੇ ਵਿੱਚ ਕੋਈ ਬਲੈਕਨੈਸ ਹੈ ਕੁਝ। ਦੇਖੋ, ਆਹ ਸਾਰੇ ਜਾਲੇ ਲੱਗੇ ਜੀ, ਬਹੁਤ ਬਹੁਤ ਹੀ ਬੁਰਾ ਹਾਲ ਹੈ ਜੀ।
ਚਾਰ ਆਹ।
ਇਹਦੇ 'ਚ ਹੈਗਾ?
ਹੈਗਾ, ਇੱਧਰ
ਉਹ ਪਿਆ।
ਠੀਕ ਹੈ, ਜੋ ਹੋਣਾ ਸੀ ਹੋ ਗਿਆ। ਠੀਕ ਹੈ।
ਛਾਪੇਮਾਰੀ ਕੀਤੀ ਹੈ, ਕੀ ਪਾਇਆ ਗਿਆ ਜੀ ਤੇ ਕਿਹੜੀ ਮਤਲਬ ਡੇਅਰੀ ਹੈ?
ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਹੈ ਜੀ, ਜਿਹਦੇ 'ਚ ਸਾਨੂੰ ਮੈਂਸ਼ਨ ਕਰਕੇ ਆਇਆ ਸੀ ਕਿ ਕੋਈ ਨਕਲੀ ਦੁੱਧ, ਨਕਲੀ ਘਿਓ ਨਾ ਕੁਝ ਕਰ ਰਿਹਾ ਹੈ। ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਸਾਨੂੰ ਡਾਊਟਫੁਲ ਹੈ ਜੀ, ਬਹੁਤ ਸਾਰੇ ਕੁਆਂਟੀਟੀ 'ਚ ਸਾਨੂੰ ਡਰਮਸ ਮਿਲਿਆ। ਅਪਰੋਕਸੀਮੇਟਲੀ 25 ਟੂ 26 ਡਰਮਸ ਨੇ ਤੇ ਇੱਕ ਡਰਮ ਦੇ ਵਿੱਚ 200 ਕਿਲੋ ਤੋਂ ਉੱਤੇ ਘਿਓ ਹੈ ਜੀ। ਤੇ ਕੁਝ ਤੁਸੀਂ ਆਪ ਦੇਖ ਸਕਦੇ ਹੋ ਜੀ, ਬਹੁਤ ਹੀ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨ ਦੇ ਵਿੱਚ ਘਿਓ ਪਿਆ ਜੀ। ਆਹ ਦੇਖੋ, ਇਹਦੇ ਵਿੱਚ ਕੋਈ ਜਾਨਵਰ ਦਾ ਵੀ ਕੋਈ ਫੀਸਿਸ ਵਗੈਰਾ ਪਈਆਂ ਤੇ ਇਹਦੇ ਵਿੱਚ ਕੋਈ ਬਲੈਕਨੈਸ ਹੈ ਕੁਝ। ਦੇਖੋ, ਆਹ ਸਾਰੇ ਜਾਲੇ ਲੱਗੇ ਜੀ, ਬਹੁਤ ਬਹੁਤ ਹੀ ਬੁਰਾ ਹਾਲ ਹੈ ਜੀ।
ਕਿੰਨਾ ਮਾਲ ਪਕੜਾ ਗਿਆ ਜੀ ਟੋਟਲ ਇਹ?
ਦੱਸਿਆ ਜਿਵੇਂ ਮੈਂ, 25-26 ਡਰਮ ਹੈ ਜੀ, 200 ਕਿਲੋ ਇੱਕ ਦੇ ਵਿੱਚ ਹੈ।
ਤੇ ਹੁਣ ਅਗਲੀ ਕੀ ਕਾਰਵਾਈ ਕੀਤੀ?
ਅਸੀਂ ਹੁਣ ਡਿਫਰੈਂਟ ਬੈਚਸ ਦੇ ਵਿੱਚ ਇਹਨਾਂ ਦਾ ਮਿਕਸ ਕਰਕੇ ਸੈਂਪਲਸ ਲਵਾਂਗੇ ਤੇ ਸੀਜ਼ਰ ਕਰਾਂਗੇ ਜੀ।
ਚਾਰ ਆਹ।
ਇਹਦੇ 'ਚ ਹੈਗਾ?
ਹੈਗਾ, ਇੱਧਰ।
ਉਹ ਪਿਆ।